ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਦੱਸਦੀ ਹੈ ਕਿ ਡੀਸੀਪੀ ਲਾਅ ਐਂਡ ਆਰਡਰ ਦੇ ਦਫ਼ਤਰ ਦੇ ਨਜ਼ਦੀਕ ਹੀ ਬਦਮਾਸ਼ਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਤਾਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਹੈ, ਜਿਸ ਦੇ ਵਿੱਚ ਵੇਖ ਸਕਦੇ ਹੋ ਦੁਕਾਨਦਾਰ ਆਪਣੀ ਦੁਕਾਨ ਤੇ ਖੜ ਕੇ ਦੁਕਾਨਦਾਰੀ ਕਰ ਰਿਹਾ ਸੀ ਔਰ ਇੱਕ ਨੌਜਵਾਨ ਦੇ ਵੱਲੋਂ ਉਸ ਦੀ ਦੁਕਾਨ ਦੇ ਉੱਤੇ ਝਗੜਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਦੇ ਵਿੱਚ ਕੁਲਚੇ ਛੋਲੇ ਦੀ ਦੁਕਾਨ ਕਰਨ ਵਾਲੇ ਇੱਕ ਦੁਕਾਨਦਾਰ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੱਥ 'ਚ ਡਾਂਗ ਫੜ ਕੇ ਨੌਜਵਾਨ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਜਾਂਦਾ, ਉਸ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਤਾਂ ਉੱਥੇ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਕਿਸੇ ਨੂੰ ਪੈਸੇ ਦਿੱਤੇ ਸੀ ਔਰ ਜਦ ਵੀ ਪੈਸੇ ਦੀ ਮੰਗ ਕਰਦਾ, ਉਸ ਤੋਂ ਆਪਣੇ ਪੈਸੇ ਵਾਪਸ ਮੰਗਦਾ ਹੈ, ਤਾਂ ਉਸ ਦੇ ਵੱਲੋਂ ਦੁਕਾਨ ਦੇ ਉੱਤੇ ਬਦਮਾਸ਼ਾਂ ਨੂੰ ਭੇਜ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ। ਤੇ ਦੱਸਦੀ ਹੈ ਕਿ ਦੁਕਾਨ ਤੋਂ ਕਰੀਬ ਸੌ ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਚੌਂਕੀ ਹੈ ਔਰ ਕਰੀਬ ਦੋ ਸੌ ਮੀਟਰ ਦੇ ਉੱਤੇ ਡੀਸੀਪੀ ਲਾਅ ਐਂਡ ਆਰਡਰ ਦਾ ਦਫ਼ਤਰ ਹੈ। ਤਾਂ ਵੇਖ ਸਕਦੇ ਹੋ ਪੁਲਿਸ ਚੌਂਕੀ ਦੇ ਨਜ਼ਦੀਕ ਹੀ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ, ਦੁਕਾਨ ਦੇ ਅੰਦਰ ਵੜ ਕੇ ਦੁਕਾਨਦਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਦੁਕਾਨਦਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵਿਜੇ ਸ਼ਰਮਾ ਭਾਜੀ।
ਤੇ ਆਪਣੀ ਇਹ ਦੁਕਾਨ ਕਿੱਥੇ ਹੈਗੀ ਜੇ?
ਇਹ ਰਾਣੀ ਕਾ ਬਾਗ ਮਾਡਲ ਟਾਊਨ, ਗਲੀ ਨੰਬਰ ਦੋ ਦੇ ਕੋਲ।
ਤੇ ਆਹ ਜਿਹੜਾ ਤੁਹਾਡੇ ਨਾਲ ਝਗੜਾ ਆਇਆ, ਕੀ ਕਾਰਨ ਕੀ ਹੈਗਾ ਸੀ?
ਕਾਰਨ ਮੈਂ ਕਿਸੇ ਨੂੰ ਪੈਸੇ ਦਵਾਏ ਸੀ, ਜ਼ਮਾਨਤ ਮੇਰੀ ਸੀ, ਪੈਸੇ ਮੈਨੂੰ ਭਰਨੇ ਪਏ ਆ ਅਤੇ ਉਹਦਾ ਮੈਂ ਉਹਨੂੰ ਕੋਲ ਜਦੋਂ ਪੈਸੇ ਮੰਗਦਾ ਤਾਂ ਉਦੋਂ ਕੋਈ ਨਾ ਕੋਈ ਉਹ ਮੁੰਡੇ ਭੇਜ ਦਿੰਦਾ ਮੇਰੇ ਲੜਨ ਵਾਸਤੇ ਵੀ ਇਹ ਦੱਬਿਆ ਦਵੇ ਕਿ ਮੇਰੇ ਕੋਲ ਪੈਸੇ ਨਾ ਮੰਗੇ।
ਇੱਕ ਸੀਸੀਟੀਵੀ ਵੀ ਆ ਰਹੀ, ਉਹ 'ਚ ਕਿੰਨੇ ਕੁ ਬੰਦੇ ਹੈਗੇ ਜਿਹੜੇ ਝਗੜਾ ਕਰਨ ਆਏ?
ਉਹ ਦੋ ਤਿੰਨ ਦੋ ਤਿੰਨ ਬੰਦੇ ਹੈਗੇ ਸੀ, ਜਿਹਦੇ ਵਿੱਚੋਂ ਇੱਕ ਨੇ ਮੇਰੇ 'ਤੇ ਹੱਥ ਚੁੱਕੇ ਸੀ।
ਤੇ ਇੱਕ ਜਿਹੜਾ ਡੰਡੇ ਲੈ ਕੇ ਵੀ ਝਗੜਾ ਕੀਤਾ ਜਾ ਰਿਹਾ।
ਹਾਂ ਜੀ, ਉਹ ਡੰਡਾ ਲੈ ਕੇ ਵੀ ਦੁਬਾਰਾ ਉਹ ਦੋ ਤਿੰਨ ਵਾਰੀ ਪਹਿਲੇ ਮੈਨੂੰ ਹੱਥ 'ਚ ਲੱਗੀ ਕਰਕੇ ਆਇਆ ਕਿ ਬਾਹਰ ਨਿਕਲ, ਮੈਂ ਤੇਰੇ ਪੈਸੇ ਪੂਸੇ ਵੀ ਕੱਢਣੇ ਆ ਅਤੇ ਤੂੰ ਬਾਹਰ ਨਿਕਲ ਅਤੇ ਬਾਹਰ ਆ ਕੇ ਤੈਨੂੰ ਮੈਂ ਸੱਟਾਂ ਲਾਵਾਂਗਾ। ਮੈਂ ਦੁਕਾਨੋਂ ਬਾਹਰ ਨਹੀਂ ਨਿਕਲਿਆ, ਮੇਰੇ ਕੋਲ ਗਾਹਕ ਸੀ ਵੀ ਵਿੱਚ, ਉਹਨੇ ਮੇਰੇ ਕਈ ਗਾਹਕ ਵੀ ਭਜਾਏ ਨੇ, ਕਹਿੰਦਾ ਭੱਜੋ ਇੱਥੋਂ।
ਤੇ ਤੁਹਾਡੀ ਦੁਕਾਨ ਤੋਂ ਚੌਂਕੀ ਕਿੰਨੀ ਕੁ ਦੂਰੀ ਹੈ?
ਮੈਂ ਤਕਰੀਬਨ ਮੇਰੇ ਖਿਆਲ 'ਚ ਸੌ ਮੀਟਰ ਸੌ ਮੀਟਰ ਦੇ ਕੋਲ ਕੋਲ, ਬਹੁਤ ਕਮ, ਕੋਈ ਵੀਹ ਪੰਜੀ ਕਦਮਾਂ ਦੇ ਮੇਰੇ ਹਿਸਾਬ ਨਾਲ ਲੱਗਦਾ, ਪੰਜਾਹ ਕਦਮ ਹੋਣਗੇ ਵੱਧ ਤੋਂ ਵੱਧ।
ਤੇ ਵੀਹ ਪੱਚੀ ਕਦਮਾਂ ਦੇ ਉੱਤੇ ਚੌਂਕੀ ਹੈਗੀ ਹੈ ਤੇ ਕੀ ਪੁਲਿਸ ਮੁਲਾਜ਼ਮ ਮੌਕੇ ਦੇ ਉੱਤੇ ਕੋਈ ਨਹੀਂ ਆਇਆ?
ਉਹ ਤੁਹਾਡੇ ਸਾਹਮਣੇ ਵੇਖੋ ਉਹਨੇ ਕਿੱਦਾਂ ਨਾਚ ਕੀਤਾ, ਉਹਨੂੰ ਕੋਈ ਡਰ ਹੈ ਹੀ ਨਹੀਂ ਸੀ। ਜਿੱਦਾਂ ਉਹਨੇ ਨਾਚ ਕੀਤਾ, ਜਿੱਦਾਂ ਮੇਰੀ ਮੂਵੀ ਬਣੀ, ਮੇਰੇ 'ਤੇ ਕੈਮਰਾ ਲੱਗਾ ਸੀ, ਮੇਰਾ ਤਾਂ ਇਸ ਚੀਜ਼ ਦਾ ਬਚਾਅ ਹੋ ਗਿਆ। ਉੱਦਾਂ ਮੇਰਾ ਤਾਂ ਕੋਈ ਪ੍ਰੂਫ ਥੋੜ੍ਹਾ ਸੀ ਮੇਰੇ ਕੋਲ ਕਿ ਮੇਰੇ 'ਤੇ ਹਮਲਾ ਹੋਇਆ। ਪਹਿਲੇ ਵੀ ਹੋਇਆ ਮੈਨੂੰ ਮੈਨੂੰ ਇਹ ਦੋ ਤਿੰਨ ਮਹੀਨਿਆਂ ਤੋਂ ਮੇਰੀ ਰੈਕਿੰਗ ਹੋ ਰਹੀ ਆ।
ਪਰ ਕੀ ਲੱਗਦਾ ਚੌਂਕੀ ਦੇ ਲਾਗੇ ਜਾ ਕੇ ਵੀ ਵਾਰਦਾਤ ਕਰ ਜਾਣੀ ਸ਼ਰੇਆਮ ਦੁਕਾਨ ਦੇ ਉੱਤੇ ਬਾਜ਼ਾਰ
ਤੋ ਦੇਖੋ ਉਹਨਾਂ ਨੂੰ ਚਾਹੀਦਾ ਵੈਸੇ ਡਰ ਪਾਉਣਾ ਚਾਹੀਦਾ, ਮੈਂ ਤਾਂ ਇਹੀ ਕਹਾਂਗਾ। ਇਸੇ ਕਰਕੇ ਤਾਂ ਉਹਨਾਂ ਨੂੰ ਕੋਈ ਡਰ ਹੀ ਨਹੀਂ, ਤੁਸੀਂ ਦੇਖ ਹੀ ਸਕਦੇ ਤੇ ਡਰ ਹੁੰਦਾ ਤਾਂ ਉਹ ਅੱਜ ਇੰਨਾ ਇੰਨਾ ਖੌਫਨਾਕ ਜਿੱਦਾਂ ਉਹਨਾਂ ਨੇ ਕਿੱਦਾਂ ਦਹਿਸ਼ਤ ਨਾਲ ਉਹਨੇ ਮੈਨੂੰ ਮਾਰਿਆ।
ਕਿ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ? ਪਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਮੈਂ ਦਿੱਤੀ ਸੀ ਬੀਤੇ ਦਿਨ ਐਪਲੀਕੇਸ਼ਨ ਦੇ ਕੇ ਆਇਆ, ਵੇਖੋ ਕੀ ਬਣਦਾ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੁਣ ਤੱਕ?
ਜੇ ਵੇਖੋ ਕੱਲ੍ਹ ਦੀ ਸ਼ਾਇਦ ਮੈਨੂੰ ਕਹਿੰਦੇ ਸੀ ਕਿ ਕਰ ਦਾਂਗੇ, ਬਾਕੀ ਅੱਜ ਦਾ ਮੈਨੂੰ ਹਾਲੇ ਤੱਕ ਕੋਈ ਫੋਨ ਨਹੀਂ ਆਇਆ।
ਪਰ ਲਾਗੇ ਡੀਸੀਪੀ ਲਾਅ ਐਂਡ ਆਰਡਰ ਦਾ ਦਫ਼ਤਰ ਹੈਗਾ, ਲੱਗਦਾ ਵੀ ਸਾਰੇ ਵੱਡੇ ਅਧਿਕਾਰੀ ਤੁਹਾਡੀ ਦੁਕਾਨ ਦੇ ਲਾਗੇ ਲਾਗੇ, ਪਰ ਫਿਰ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ।
ਹਾਂ, ਡਰ ਹੋਣਾ ਚਾਹੀਦਾ। ਉਹ ਵੀ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਮੇਰੇ ਖੱਬੇ ਹੱਥ ਨੂੰ ਪੰਜਾਹ ਮਤਲਬ ਸੌ ਸੌ ਜਾਂ ਡੇਢ ਸੌ ਮੀਟਰ ਦੀ ਦੂਰੀ 'ਤੇ ਹੋਊਗਾ।
ਪਰ ਫਿਰ ਵੀ ਏਡੀ ਵੱਡੀ ਵਾਰਦਾਤ ਹੋਈ ਨਹੀਂ।
ਆ ਮੇਰੇ ਕੋਲ ਇੱਥੇ ਕਿਊ ਆਰ ਟੀ ਲੱਗੀ, ਇੱਕ ਗੱਡੀ ਲੱਗੀ ਆ, ਹਲੇ ਤਾਂ ਵੀ ਉਹਨਾਂ ਨੂੰ ਇੰਨਾ ਡਰ ਹੈਗਾ।
ਤੇ ਕਿੰਨਾ ਕੁ ਵੇਖਦੇ ਜੇ ਇਲਾਕੇ 'ਚ
ਇਹ ਪੰਜ ਪੰਜ ਕਦਮਾਂ 'ਤੇ ਕਿਊ ਆਰ ਟੀ ਦੀ ਗੱਡੀ ਲੱਗੀ ਆ।
ਕਿੰਨੀ ਕੁ ਵਾਰੀ ਆ ਕੇ ਤੁਹਾਡੇ ਨਾਲ ਝਗੜਾ ਹੋਇਆ?
ਤੋ ਮੁੰਡਾ police ਦੇ ਦੁਆਲੇ ਵੀ ਹੋਇਆ ਸੀ, ਉਹ ਮੁਲ ਮੁਲਾਜ਼ਮ ਆਇਆ ਸੀ, ਉਹ ਤੇ ਮੁਲਾਜ਼ਮ ਦੇ ਦੁਆਲੇ ਵੀ ਹੋਇਆ ਸੀ, ਉਹੀ ਮੁਲਾਜ਼ਮ ਉਹਨੂੰ ਉੱਥੇ ਛੱਡਣ ਗਿਆ ਸੀ।
ਤੇ ਮੁਲਾਜ਼ਮ ਕੋ ਕੁਝ ਮੌਕੇ ਦੇ ਉੱਤੇ ਕਾਰਵਾਈ ਨਹੀਂ ਕੀਤੀ?
ਬਾਕੀ ਵੇਖੋ ਉੱਥੇ ਬ- ਬਾਅਦ ਚ ਪਤਾ ਨਹੀਂ ਕਿੰਨ ਕਿਉਂ ਛੱਡਿਆ ਉਹਨੂੰ, ਕਿਉਂ ਨਹੀਂ ਛੱਡਿਆ, ਪਰ ਉਸ ਦਿਨ ਰਾਤ ਉਹਨੂੰ ਛੱਡ ਦਿੱਤਾ ਸੀ। ਫਿਰ ਮੈਂ ਰਾਤੀ ਜਾ ਕੇ ਮੇਰੇ ਨਾਲ ਦੋ ਤਿੰਨ ਵਾਰੀ ਆ ਮੁੰਡੇ ਪੈ ਚੁੱਕੇ ਆ।
ਕਿੰਨੀ ਕੁ ਵਾਰੀ ਤੁਹਾਡੇ ਨਾਲ ਝਗੜਾ ਹੋ ਚੁੱਕਿਆ? ਤੇ police ਨੂੰ ਕੰਪਲੇਂਟ ਕੀਤੀ? police ਤੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ?
ਉਦੋਂ ਮੈਂ ਕੁਛ ਕੀਤੀ ਨਹੀਂ ਸੀ ਕਿਉਂਕਿ ਉਹਦੇ ਕੋਲ ਮੇਰੇ ਕੋਲ ਕੋਈ ਪ੍ਰੂਫ ਨਹੀਂ, ਮੈਂ ਬਾਹਰ ਸੀ। ਹੁਣ ਐਤਕੀ ਮੇਰੇ ਸੀ ਸੀ ਟੀ ਕੈਮਰੇ ਦੇ ਵਿੱਚ ਆਈ ਤੇ ਮੈਂ ਸਾਰੀ ਫੁਟੇਜ ਇੰਚਾਰਜ ਸਾਹਿਬ ਨੂੰ ਦੱਸੀ, ਫਿਰ ਕਹਿੰਦੇ ਨਹੀਂ ਯਾਰ ਬਹੁਤ ਧੱਕਾ ਆ। ਉਹਨਾਂ ਨੇ ਵੈਸੇ ਮੇਰੇ ਨਾਲ ਕਾਫੀ ਕੋਆਪਰੇਟ ਕੀਤਾ ਵੀ ਜੋ ਸਜ਼ਾ ਮਿਲਣੀ ਚਾਹੀਦੀ ਆ ਮੈਨੂੰ ਲੱਗਦਾ ਹਜੇ ਤੱਕ ਉਹਨੂੰ ਮਿਲੀ ਨਹੀਂ, ਚੰਗੀ ਨਹੀਂ ਮਿਲੀ। ਜਿੰਨਾ ਹੁਣ ਜੇ ਜੇ ਹਫ਼ਤੇ ਬਾਅਦ ਹਫ਼ਤੇ ਬਾਅਦ ਵੀ ਜੋ ਬਾਨਾ ਬਾਹਰ ਆ- ਛੁੱਟ ਕੇ ਆ ਸਕਦਾ ਤੇ ਬਾਅਦ 'ਚ ਫਿਰ ਮੈਨੂੰ ਮਾਰੂਗਾ।
ਤੁਸੀਂ ਕਿਸ ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਜੀ?
ਜੋ ਪੁਖਤਾ ਕਾਰਵਾਈ ਕੀਤੀ ਜਾਵੇ, ਜੋ ਕੱਲ੍ਹ ਨੂੰ ਆਉਣ ਵਾਲੇ ਟਾਈਮ ਨੂੰ ਬੰਦੇ ਹੋਰ ਵੀ ਸਾਰੇ ਠੀਕ ਹੋ ਜਾਣ ਵੀ ਨਹੀਂ ਕਿਸੇ ਦੇ ਦੁਕਾਨਦਾਰ ਤੇ ਗਲ ਪੈਣਾ ਚਾਹੀਦਾ। ਦੇਖੋ
ਲੱਗਦਾ ਫਿਲਹਾਲ ਹਾਲੇ ਝਗੜਾ ਕੀਤਾ ਗਿਆ, ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ?
ਹੋ ਸਕਦਾ ਜੇ ਪ- ਪੰਜ ਜਾਂ ਛੇ ਇੰਚ ਡੰਡਾ ਮੇਰੇ ਮੂੰਹ ਤੇ ਲੱਗਦਾ, ਮੇਰਾ ਤੇ ਸਿਰ ਖੁੱਲ ਜਾਣਾ ਸੀ। ਤੇ ਕਿੱਡੀ ਜ਼ੋਰ ਦਾ ਵੇਲੇ ਉਹਨੇ ਡੰਡਾ ਮਾਰਿਆ, ਸਾਰਾ ਪੰ- ਮੋਢੇ ਤੋਂ ਕਿੰਨਾ ਕੁ ਪੰਜ ਜਾਂ ਛੇ ਕਦਮ ਇੰਚ ਦੂਰੀ ਸੀਗਾ ਤੇ ਸਿੱਧਾ ਮੇਰਾ ਸਿਰ ਖੁੱਲ ਜਾਣਾ ਸੀ ਤੇ ਮੇਰੇ ਬੱਚੇ ਦੇ ਹੋ ਜਾਣੇ ਸੀ ਨਾ।
ਇਹ ਨਾ ਸਤਾਰਾਂ ਤਰੀਕ ਰਾਤ ਨੂੰ ਝਗੜਾ ਹੋਇਆ। ਵਿਜੇ ਕੁਮਾਰ ਨਾਮ ਦਾ ਵਿਅਕਤੀ, ਉੱਥੇ ਛੋਲੇ ਕੁਲਚਿਆਂ ਦੀ ਉਹਦੀ ਸ਼ਾਪ ਹੈਗੀ ਹੈ, ਤੇ ਇਹ ਅਠਾਰਾਂ ਨੂੰ ਸਾਡੇ ਕੋਲ ਵੀ ਆਇਆ ਸੀ ਕਿ ਇਸ ਤਰ੍ਹਾਂ ਮੈਨੂੰ ਇਹਨੇ ਬੀੜੀ ਨਾਮ ਦਾ ਬੰਦਾ, ਜਦੋਂ ਅਸੀਂ ਵੈਰੀਫਾਈ ਸਾਰਾ ਕੀਤਾ ਵਾ, ਇਹਦਾ ਨਾਮ ਮੁੰਡੇ ਦਾ ਹੈਗਾ ਆਇਰਨ ਉਰਫ ਬੀੜੀ, ਮਾਡਲ ਟਾਊਨ ਗਲੀ ਨੰਬਰ ਤਿੰਨ 'ਚ ਰਹਿੰਦਾ। ਤੇ ਇਹਦੇ ਜਿਹੜਾ ਵਾ ਇਹਨਾਂ ਨੇ ਡਾਕਟਰ ਵੀ ਕੱਢ ਕੇ ਦਿੱਤਾ ਸੀ ਇਹਨੂੰ ਵਿਜੇ ਕੁਮਾਰ ਨੂੰ, ਤੇ ਉਹਦਾ ਰਿਜ਼ਲਟ ਅਜੇ ਨਹੀਂ ਆਇਆ, ਪਰ ਫਿਰ ਵੀ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਲੈਂਦੇ ਹੋਏ ਆਇਰਨ ਉਰਫ ਬੀੜੀ ਦੇ ਖਿਲਾਫ ਜਿਹੜਾ ਵਾ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ। ਉਹਦੇ ਖਿਲਾਫ ਅਸੀਂ ਐਕਸ਼ਨ ਲੈ ਲਿਆ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਉਹ ਅਸੀਂ ਕੀਤੀ ਹੈ।
ਕਿੰਨੇ ਕੁ ਨੌਜਵਾਨਾਂ ਵੱਲੋਂ ਉੱਥੇ ਅ, ਝਗੜਾ ਕੀਤਾ ਗਿਆ?
ਨਹੀਂ, ਇਹ ਇਕੱਲਾ ਹੀ ਆਇਰਨ, ਉਹਨੇ ਦਰਖਾਸਤ ਹੀ ਲਿਖਿਆ।
ਕਾਰਨ ਕੀ ਸੀ ਝਗੜੇ ਦਾ, ਕੋਈ ਦੱਸੋ?
ਕਾਰਨ ਜਿਹੜਾ ਇਹਨਾਂ ਦਾ ਇਹ ਤੇ ਜਿਹੜਾ ਹੈਗਾ ਦੋਸ਼ੀ, ਇਹ ਕਹਿੰਦਾ ਕਿ ਮੈਂ ਕੁਲਚਾ ਹੀ ਖਾਣ ਗਿਆ ਉੱਥੇ। ਹੋਰ ਅਜੇ ਬਾਕੀ ਵੈਰੀਫਾਈ ਕੀਤਾ ਜਾ ਰਿਹਾ ਸਾਰਾ।